ਕੋਈ ਨਹੀਂ ਦਿੰਦਾ ਹੈਗਾ ਤੁਹਾਨੂੰ ਪਾਣੀ। ਤੁਹਾਡਾ ਪ੍ਰਦੂਸ਼ਣ ਬਣਾਤਾ ਇਹਨਾਂ ਨੇ। ਕੱਲ੍ਹ ਨੂੰ ਤੁਹਾਡੇ ਘਰਾਂ 'ਚ ਵੜ ਕੇ ਤੁਹਾਨੂੰ ਕੁੱਟਣ ਲੱਗ ਗਏ, ਫਿਰ ਚੰਗੇ ਰਹੋਗੇ? ਇਹਨਾਂ ਦਾ ਹੀ ਭਾਈ ਦੀ ਜਾਂਦੇ ਨੂੰ ਨੂਰਪੁਰੇ ਢਾਹ ਕੇ ਦਾਤ ਮਾਰਿਆ ਉਹਦੇ, ਫਿਰ ਕੀ ਕਿਸੇ ਨੇ ਕੀ ਕਰ ਲਿਆ? ਅੱਜ ਚਾਰ ਬੰਦੇ ਇਕੱਠੇ ਹੋਏ ਨਾਲ ਤੁਹਾਨੂੰ ਦਿਖਦੇ ਨਹੀਂ ਹੈਗੇ। ਅੱਖਾਂ ਕੱਢਣ ਲੱਗ ਗਏ ਇਹ, ਤੁਹਾਨੂੰ ਗੱਲ ਨਹੀਂ ਆਉਣ ਦਿੰਦੇ ਹੈਗੇ। ਮੂਹਰੇ ਗੱਲ ਕਰਨ ਲੱਗ ਜਾਓ, ਜਾ ਕੇ ਗਲ ਨੂੰ ਪੈਂਦੇ ਨੇ। ਇਹ ਰੋਟੀ ਪਾਣੀ ਆ, ਰੋਟੀ ਪਾਣੀ ਤੁਹਾਨੂੰ ਇਹਨਾਂ ਨੇ ਦਿੱਤਾ ਅੱਗੇ।
ਜੇ ਕਿਸੇ ਭਈ ਨੇ ਸੈਰ ਕਰਦੀ ਤੀਵੀਂ ਦੇ ਹੱਥ ਫੜ ਲਿਆ, ਤੂੰ ਜ਼ਿੰਮੇਵਾਰ ਹੈ?
ਨਹੀਂ, ਕੱਲ ਨੂੰ ਕਿਸੇ ਪੰਜਾਬੀ ਦਾ ਮੁੰਡਾ ਮਰ ਗਿਆ, ਮਗਰੋਂ ਤਾਂ ਚੱਕੇਂਗੇ ਫਿਰ ਤੁਸੀਂ ਇਹ।
ਮੋਹਾਲੀ ਦੇ ਵਿੱਚ
ਫੇਰ ਉੱਠਣਗੇ।
ਠੀਕ ਆ ਨਹੀਂ? ਉਹ ਥੋੜੇ ਪਾਣੀ ਦਾ ਨਿਕਾਸ ਨਹੀਂ ਯਾਰ ਕੋਈ ਹੈਗਾ। ਕਿਹੜਾ ਤੁਹਾਨੂੰ ਮਾਧੋ ਵਾਲਾ ਇੱਕ ਮਿੰਟ ਉਧਰੋਂ ਚੋਏ 'ਚ ਪਾਣੀ ਪਾ ਕੇ ਦੇ ਦਿੰਦਾ? ਕੋਈ ਨਹੀਂ ਦਿੰਦਾ ਹੈਗਾ ਤੁਹਾਨੂੰ ਪਾਣੀ। ਤੁਹਾਡਾ ਪ੍ਰਦੂਸ਼ਣ ਬਣਾਤਾ ਇਹਨਾਂ ਨੇ। ਕੱਲ੍ਹ ਨੂੰ ਤੁਹਾਡੇ ਘਰਾਂ 'ਚ ਵੜ ਕੇ ਤੁਹਾਨੂੰ ਕੁੱਟਣ ਲੱਗ ਗਏ, ਫਿਰ ਚੰਗੇ ਰਹੋਗੇ?
ਆ ਕੁੱਤੇ ਇੱਕ ਬੰਦਾ ਮਾਰਦਾ।
ਹੈਂ? ਉਹ ਭਈਆ ਗੱਲ ਸੁਣੋ, ਇਹਨਾਂ ਦਾ ਹੀ ਭਾਈ ਦੀ ਜਾਂਦੇ ਨੂੰ ਨੂਰਪੁਰੇ ਢਾਹ ਕੇ ਦਾਤ ਮਾਰਿਆ ਉਹਦੇ, ਫਿਰ ਕੀ ਕਿਸੇ ਨੇ ਕੀ ਕਰ ਲਿਆ? ਅੱਜ ਚਾਰ ਬੰਦੇ ਇਕੱਠੇ ਹੋਏ ਨਾਲ ਤੁਹਾਨੂੰ ਦਿਖਦੇ ਨਹੀਂ ਹੈਗੇ।
ਨਹੀਂ, ਕੱਲ ਨੂੰ ਕਿਸੇ ਪੰਜਾਬੀ ਦਾ ਮੁੰਡਾ ਮਰ ਗਿਆ, ਮਗਰੋਂ ਤਾਂ ਚੱਕੇਂਗੇ ਫਿਰ ਤੁਸੀਂ ਇਹ।
ਮੋਹਾਲੀ ਦੇ ਵਿੱਚ ਕਰਦਾ ਅੱਖਾਂ ਕੱਢਣ ਲੱਗ ਗਏ ਇਹ, ਤੁਹਾਨੂੰ ਗੱਲ ਨਹੀਂ ਆਉਣ ਦਿੰਦੇ ਹੈਗੇ।
ਫੇਰ ਉੱਠਣਗੇ।
ਮੂਹਰੇ ਗੱਲ ਕਰਨ ਲੱਗ ਜਾਓ, ਜਾ ਕੇ ਗਲ ਨੂੰ ਪੈਂਦੇ ਨੇ।
ਨਹੀਂ ਜੇ ਸੈਰ ਨਹੀਂ ਨਹੀਂ ਆਪਣੇ ਪਿੰਡ ਦੇ
ਨਹੀਂ, ਰੋਟੀ ਪਾਣੀ ਆ, ਰੋਟੀ ਪਾਣੀ ਤੁਹਾਨੂੰ ਇਹਨਾਂ ਨੇ ਦਿੱਤਾ ਅੱਗੇ।
ਪਹਿਲਾਂ ਵੀ ਤਾਂ ਕਿਤੋਂ ਖਾਂਦੇ ਸੀ ਰੋਟੀ, ਪਹਿਲਾਂ ਕਿਤੇ ਹੁਣ ਦੀ ਭੁੱਖੇ ਮਰਦੇ ਸੀ।
ਅੱਜ ਗੱਲ ਸੁਣੋ ਵੀਰੇ, ਸਿੱਧੀ ਗੱਲ ਆ, ਤੁਹਾਨੂੰ ਸ਼ੰਭੂ ਤੋਂ ਚੱਕ ਕੇ ਮਾਰਿਆ, ਕੱਲ ਨੂੰ ਤੁਹਾਨੂੰ ਤੁਹਾਡੇ ਪਿੰਡ ਦੇ ਵਿੱਚੋਂ ਧੱਕੇ ਦੇ ਕਰ ਦੇਣਗੇ, ਕਰ ਲਓ ਜਿਹੜਾ ਕੁਛ ਕਰਨਾ।
ਬਾਈ ਇੱਕ ਤਰੀਕ ਤੱਕ ਆ ਯਾਰ, ਉਸ ਤੋਂ ਬਾਅਦ ਆਪਾਂ ਜਾਣੀਏ ਸਾਡਾ ਕੰਮ। ਹਾਂ,
ਸਾਨੂੰ ਜਿੱਥੇ ਤੱਕ ਪਹੁੰਚ ਕਰਨੀ ਪਊ ਭਾਈ ਕਰਾਂਗੇ, ਜਿਹੜੀ ਗੱਲ ਆ ਕਰਨੇ ਵਾਲੀ ਸਭ ਕੁਝ ਹੋਊ।
ਜੇਲਾਂ ਵੀ ਜਾਵਾਂਗੇ ਯਾਰ।
ਨਾ ਕੱਲ ਨੂੰ ਉਸ ਤੋਂ ਬਾਅਦ ਰੋਕਣ ਤਾਂ ਗਏ, ਦਸ ਬੰਦੇ ਲਿਆ ਕੇ ਮਾਰ ਦੇਣਗੇ, ਕੀ ਕਰਦਾ? ਉਹ ਟਾਈਮ ਉਹ ਭੱਜ ਗਏ, ਫੇਰ ਨਹੀਂ ਆ ਸਕਦੇ।
ਦਿਖਾ ਦੇ ਕਿਹਦੇ ਆ, ਜਦੋਂ ਕੱਢਾਂਗੇ ਦਿਖਾ ਦੀ। ਜੇ ਜਦੇ ਸੌ ਜੁੱਤੀ ਮਾਰੀ ਤੇ ਕਿਸੇ ਦੇ ਭਈਆ ਹੋਵੇ।
ਖੜ ਜਾ, ਉਹਦੀ ਜ਼ਿੰਮੇਵਾਰੀ ਆ ਵੀਰੇ।
ਜ਼ਿਮੀਦਾਰ ਦੀ ਜ਼ਿੰਮੇਵਾਰੀ ਆ।
ਇੱਕ ਮਹੀਨਾ ਦੇ ਇੱਕ ਮਹੀਨੇ ਜੀਰੀ ਲਾ ਕੇ ਕੰਮ ਤਾਂ ਕਰਦੇ ਨੇ ਸਾਡਾ ਸਾਡਾ ਕੰਮ ਕਰਦੇ ਨੇ, ਫੈਕਟਰੀਆਂ ਥੋੜ੍ਹਾ ਕਰਦੇ ਨੇ।
ਓਏ ਹੈਲੋ,
ਜੀਰੀ ਲਾਉਣ ਜੀਰੀ ਲਾਉਣ ਕਰੀ ਜਾਂਦੇ ਹੋ।
ਜੇ- ਜਿਹਨੇ ਜ਼ਿਮੀਂਦਾਰ ਦਾ ਭਈਆ ਰੱਖਿਆ ਵਾ, ਉਹਦੀ ਆਪ ਜ਼ਿੰਮੇਵਾਰੀ ਆ। ਉਹ ਇੱਕ ਤਾਂ ਬੰਦਾ ਰੱਖਿਆ ਵਾ ਉਹਦਾ।
ਜਾਂਦਾ ਹੁੰਦਾ, ਮੁੜ ਕੇ ਆਉਂਦਾ ਪਿੰਡ ਸੱਚ ਕੋਈ ਜਾਣਾ।
ਉਦੋਂ ਕਿਹੜਾ ਕਿਰਾਇਆ ਲੈਂਦਾ ਜ਼ਿਮੀਦਾਰ? ਉਹ ਤਾਂ ਪੈਸੇ ਦਿੰਦਾ ਕੰਮ ਕਰਾਉਣ ਦੇ। ਵਿੱਕੀ, ਦੋ ਮਿੰਟ ਖੜ। ਜ਼ਿਮੀਂਦਾਰ ਜੀ ਪੈਸੇ ਦੇ ਕੇ ਉਹ ਕੰਮ ਕਰ, ਪੈਸੇ ਦਿੰਦਾ, ਮਿਲਜ ਨਹੀਂ ਕਰਦਾ ਉਹ, ਉਹਦਾ ਘਰੇ ਕੰਮ ਕਰਦਾ।
ਉਹ ਵੀ ਛੱਡ, ਉਹ ਵੀ ਛੱਡ ਤੂੰ।
ਬਹਿਸ ਨਾ ਕਰੋ, ਬਸ ਆਪਣਾ ਹੋ ਗਿਆ, ਬਹਿਸ ਨਾ ਕਰੋ।
ਅਸੀਂ ਜੀਰੀ ਦੀ ਗੱਲ ਕਰਦਾ, ਅਸੀਂ ਭਈਏ ਪਾਉਂਦੇ ਪਿੰਡ 'ਚ, ਪਿੰਡ ਦੀਆਂ ਬੀਬੀਆਂ ਲਾਉਂਗੇ ਜੀਰੀਆਂ ਪਿੰਡ 'ਚ। ਪੈਸਾ ਮਿਲਣਗੇ।
ਵਿੱਕੀ ਯਾਰ
ਫੇਰ ਸਾਡੇ ਜਵਾਕਾਂ ਨੂੰ ਦੇ ਦੋ ਕਹਾਂ।
ਜ਼ਿਮੀਦਾਰ ਜਿਹੜਾ ਭਈਆ ਹੁੰਦਾ, ਉਹਨੂੰ ਪੈਸੇ ਦਿੰਦੇ ਆਪਾਂ, ਲੈਂਦੇ ਨਹੀਂ ਹੈਗੇ। ਉਹ ਤਾਂ ਕੰਮ ਕਰਦਾ ਯਾਰ ਕਰਦੇ।
ਪਹਿਲਾਂ ਮੇਰੀ ਗੱਲ ਸੁਣੋ, ਜਿੱਥੇ ਤੁਹਾਡੇ ਕੋਲ ਪਿਸ਼ਾਬ ਕਰਦੇ ਸੀ, ਉੱਥੇ ਤੁਹਾਨੂੰ ਕੀ ਤਕਲੀਫ ਹੋਈ ਸੀ?
ਹਾਂ।
ਨਹੀਂ ਤਾਂ ਪੰਜਾਬੀ ਵਿੱਚ ਤਕਲੀਫ ਤਾਂ ਹੋਈ ਸੀ। ਉਹ ਜਿਹਦੇ ਘਰੇ ਬੈਠਣਾ ਉਹ ਤਕਲੀਫ
ਨਹੀਂ ਨਹੀਂ ਅੰਕਲ, ਪੰਜਾਬੀ ਕਰਦਾ ਸੀਗਾ।
ਨਹੀਂ ਕਰਦਾ ਤਾਂ ਹੈਗਾ ਸੀ, ਤਕਲੀਫ ਤਾਂ ਹੋਈ ਸੀ ਨਾ।
ਨਹੀਂ, ਜੇ ਕਿਸੇ ਭਈਏ ਨਾਲ ਸੈਰ ਕਰਦੀ ਤੀਵੀਂ ਦੇ ਹੱਥ ਫੜ ਲਿਆ, ਤੂੰ ਜ਼ਿੰਮੇਵਾਰ ਹੈ? ਗੱਲ ਜਵਾਬ।
ਬਸ ਆਪਣਾ ਯਾਰ ਜਿਹੜੀ ਗੱਲ ਕਹਿੰਦੇ ਆਪਾਂ ਕਿਸੇ ਨਾਲ ਨਹੀਂ ਬੈਠਣਾ ਆਪਣੇ ਉੱਥੇ ਹਕੀਕ ਲੋਕ ਐਂ ਕਰਦੇ ਨੇ, ਹਰੇਕ ਨੂੰ ਪੈਂਦੇ ਨੇ। ਇਹਨੂੰ ਕੀ ਪਤਾ ਨਾ ਕਿਉਂ ਰੱਖ ਲੈਣਗੇ?
ਰੱਖਣਗੇ ਉਹਨਾਂ ਦੇ ਬਾਅਦ ਚ ਪਤਾ ਲੱਗੂ।
ਬਿਲਕੁਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ ਹਲੇ। ਬੈਠੋ, ਬੈਠੋ, ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ, ਉਹ ਬਹਿ ਜਾਓ।
ਬਹਿ ਜਾਓ, ਬਹਿ ਜਾਓ। ਖੜ ਜਾਓ ਹਲੇ।
ਉਹ ਪੰਚਾਇਤ ਦਾ
ਬਹਿ ਜਾਓ, ਬਹਿ ਜਾਓ, ਹਲੇ ਜਾਣਾ ਨਹੀਂ ਓਏ।
ਠੀਕ ਆ ਯਾਰ, ਇਹ ਚੁੱਪ ਕਰਕੇ ਬੈਠੇ ਨਹੀਂ।
ਬਹਿ ਥੱਲੇ ਤੇ ਬਹਿ ਜਾ, ਬਹਿ ਜਾ। ਉਹ ਚੁੱਪ ਵੀਰੇ, ਚੁੱਪ।
ਹਾਂ, ਜਦ ਮਾਰੋ ਬੈਠੀ ਹੈ ਗੱਲ ਕਰਾਏ।
ਅਰੇ ਕਿੰਦੂ, ਆਪਾਂ ਤਾਂ ਪੈਸੇ ਦਿੰਦੇ ਉਹਨਾਂ ਤੋਂ, ਲੈਂਦੇ ਥੋੜੇ ਯਾਰ, ਕੰਮ ਕਰਾਉਨੇ ਆ। ਇਹ ਕਿਹੜੀ ਗੱਲ ਆ?
ਖੜੋ, ਖੜੋ, ਖੜੋ।
ਉਹ ਚੁੱਪ, ਚੁੱਪ ਏ।
ਬੈਠੋ,
ਬਹਿ ਜਾਓ, ਥੱਲੇ ਬਹਿ ਜਾਓ, ਬਹਿ ਜਾਓ। ਆ ਮੁੰਡੇ ਨੇ ਦੱਸਿਆ ਕੋਈ ਝੂਠ ਬੋਲਦਾ? ਇਹਨੇ ਰਾਤ ਨੂੰ ਹੋਲੀ ਖੇਡਣ ਵਾਰ ਸੱਚ ਬੋਲਦਾ, ਉਹਨੂੰ ਬੋਲਣੇ ਨਹੀਂ ਦਿੰਦੇ।
ਹਾਂ।
ਤੂੰ ਐਂ ਦੱਸ, ਇੱਕ ਬੰਦਾ ਇਕੱਲਾ ਹੀ ਬੜਾ ਹੋ ਜਾਊਗਾ? ਹੁਣ ਜੇ ਰਾਤ ਨੂੰ ਇਹਦੇ ਚਾਰ ਬੰਦੇ ਨੇ ਭੱਜੇ ਨੇ, ਉਧਰ ਵੀ ਇਹੀ ਕੁਝ ਹੋ ਰਿਹਾ।
ਇਹ ਕੱਲਾ ਮੇਰੇ ਨਾਲ ਨਹੀਂ ਜੀ,
ਇਹ ਸਾਰਿਆਂ ਨਾਲ ਆ, ਬਸ ਮੂਹਰੇ ਨਹੀਂ ਆਉਂਦੇ ਲੋਕ।
ਨਹੀਂ, ਉਦੋਂ ਤਾਂ ਭੱਜ ਗਏ ਜੀ, ਉਦੋਂ ਬਾਅਦ ਵੀਹ ਬੰਦੇ ਆ ਕੇ ਨੂੰ ਕੁੱਟਦੇ ਨੇ। ਕੌਣ ਜ਼ਿੰਮੇਵਾਰ ਸੀ? ਇਹ ਇਕੱਲਾ ਬੰਦਾ।
ਅੱਜ ਦੀ ਪੀੜ੍ਹੀ ਉਹ ਨੰਗਾ ਰਾਹ ਰਿਹਾ ਬੰਦਾ।
ਆਹੋ, ਇਹਨੇ ਦਿਖਾਈ ਆ ਮੂਵੀ।
ਉਹ ਵੀ ਟੀਮ ਟੀਮ ਅੰਦਰ ਤੇ ਖੜਿਆ ਵਾ। ਆ ਵੀਡੀਓ ਸਾਡੇ ਕੋਲ ਕੀ ਮਤਲਬ ਤੇ ਖੜਾ ਆਪਣੇ ਪਿੰਡ ਤੇ ਇਹ ਨੰਗਾ ਆਪਣੇ ਮਕਾਨ ਦੇ ਉੱਪਰ
ਗਵਾਂਢੀਆਂ ਦੇ ਵਿੱਚ।
ਇਹ ਪਤਾ ਕੀ ਹੈ, ਆਪਦਾ ਮਤਾ ਪਾ ਦੋ ਜਾਂ ਜਿਹੜੇ ਕੰਡਾ ਅੜੂਗਾ ਪਿੰਡ ਮੂਹਰੇ ਕੀ ਅੜੂਗਾ।
ਹਾਂ, ਇੱਕ ਤਰੀਕ ਦੇ ਦੇ ਲੋ, ਡੰਡੇ ਦੇ ਖੜੋ ਖੜੋ, ਵੜਨ ਦੋ ਬੰਦੇ।
ਇੱਕ ਤਰੀਕ ਦੇਤੀ, ਉਸ ਤੋਂ ਬਾਅਦ ਵੜਨ
ਮਾਰ ਮਾਰ ਡੰਡੇ ਬੋਲੋ ਛੜਿਆਂ ਨੂੰ।
ਚੱਕ ਕੇ ਬਾਰੇ ਮਾਰਾਂਗੇ।
ਖੜ ਜਾਓ ਦਸ ਜਣੇ ਇਕੱਠੇ ਹੋ, ਆਊਗਾ ਕੰਮ ਨਹੀਂ ਜਿਹੜਾ।
ਬੜੇ ਕਿੱਥੇ ਵੜਦਾ ਡੰਡਾ ਫੇਰੋ ਛੜਾਂ ਦੇ ਜੋ ਮੁੜ ਕੇ ਘਰ ਨੂੰ ਮੂੰਹ ਕਰ ਲੈਣਾ।
ਵੜਨ ਅਸੀਂ ਨਹੀਂ ਦਿੰਦੇ।
ਕਾਰਨ ਇਹ ਹੈ ਜੀ, ਇਹ ਸਮੱਸਿਆ ਚਾਰ ਪੰਜ ਸਾਲ ਦੀ, ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਵੀ ਭਾਈ ਆਹ ਸਮੱਸਿਆ ਆਉਂਦੀ। ਪਹਿਲਾਂ ਤਾਂ ਜੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਥੋੜ੍ਹੀ ਜਾਊ, ਸਰਪੰਚ ਕੋਲ ਆਉਂਦੀ। ਉਹਨੇ ਕੋਈ ਗੌਰ ਨਾ ਕਰੀ। ਜਿਹੜੀ ਹੁਣ ਪੰਚਾਇਤ ਆਈ ਹੈ, ਇਹਨੂੰ ਇਹੀ ਸ਼ਰਤ ਰੱਖੀ ਸੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ, ਵੀ ਬਹੁਤ ਕ੍ਰਾਈਮ ਵੱਧ ਗਿਆ, ਵੀ ਇਹਨਾਂ ਦਾ ਜਿਹੜਾ ਅ, ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ। ਵੋਟਾਂ ਪੰਚਾਇਤ ਸਾਰੇ ਸੱਤ ਪੰਚ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ, ਵਿੱਚੇ ਰਤੋਂਗੀਆਂ ਨੇ, ਵਿੱਚੇ ਬੰਗਲਾਦੇਸ਼ੀ ਨੇ ਜੀ, ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ, ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ। ਸਰਪੰਚ ਕੋਲ ਆਉਂਦੇ ਨੇ, ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ। ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ, ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ ਹੁਣ ਤੱਕ।
ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਉਰੇ?
ਇੱਥੇ ਹੈਗੇ ਸੱਤ ਹਜ਼ਾਰ ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ ਤਿੰਨ ਹਜ਼ਾਰ ਹੈ।
ਤੇ ਆਲੇ ਦੁਆਲੇ ਦੇ ਪਿੰਡਾਂ 'ਚ ਉਹਨਾਂ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ?
ਸਾਡੇ ਪਿੰਡ 'ਚ ਜ਼ਿਆਦੇ ਰਹਿੰਦੇ ਨੇ, ਆਲੇ ਦੁਆਲੇ ਤਾਂ ਕੋਈ ਨਹੀਂ ਰਹਿੰਦਾ। ਐਂ ਤਾਂ ਦਸ ਪਿੰਡਾਂ ਨੇ ਜੀ ਅਨਾਊਂਸਮੈਂਟ ਕਰਤੀ ਵੀ ਸਾਡੇ ਭਾਈ ਕੋਈ ਵੀ ਪ੍ਰਵਾਸੀ ਨਾ ਰਹੇ। ਨਾ ਤਾਂ ਉਹਦੀ ਕੋਈ ਆਇਡੈਂਟੀਫਿਕੇਸ਼ਨ ਹੈ ਜੀ, ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ, ਕਿੱਥੋਂ ਆਏ। ਉਧਰ ਰਹਿ ਲੈਣੇ ਸਾਨੂੰ ਕੋਈ ਇਤਰਾਜ਼ ਨਹੀਂ ਜੀ। ਬੰਦਿਆਂ ਜੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ। ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ 'ਚ, ਸਾਰੇ ਬਾਹਰਲੇ ਨੇ।
ਤੁਹਾਡੇ ਪਿੰਡ 'ਚ ਕਿੰਨੇ ਕੁ ਰਹਿਣ ਪ੍ਰਵਾਸੀ ਮਜ਼ਦੂਰ?
ਸਾਡੇ ਹੋਊਗਾ ਜੀ ਚਾਰ ਪੰਜ ਹਜ਼ਾਰ ਪ੍ਰਵਾਸੀ ਹੋਊਗਾ। ਹਾਂ।
ਤੇ ਤੁਸੀਂ ਵਿਰੋਧ ਵੀ ਕੀਤਾ, ਤੁਹਾਨੂੰ ਪੁਲਿਸ ਨੇ ਫੜਿਆ, ਕੀ ਕਾਰਨ?
ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਜੀ ਨਸ਼ੇ ਦਾ ਕਾਰੋਬਾਰ ਵੀ ਹੈ, ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ 'ਚ ਲਿਆ ਜੀ। ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਸੀ ਵੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੀ ਇਹਨੂੰ ਕਮਰੇ ਨਾ ਦਿਓ, ਵੀ ਪਿੰਡ ਚੋਂ ਬਾਹਰ ਹੀ ਕੱਢ ਦਿਓ। ਉਹ ਕਹਿੰਦੇ ਨਾ ਜੀ, ਉਲਟਾ ਸਾਨੂੰ ਫੜਾ ਤਾ।
ਹਾਂਜੀ, ਫੜਾ ਛੇ ਵਜੇ ਮੈਨੂੰ ਚੱਕ ਕੇ ਲੈ ਕੇ ਗਏ। ਇੱਕ ਮੈਂਬਰ ਹੈ ਪੰਚਾਇਤ, ਉਹਨੂੰ ਚੱਕ ਕੇ ਲੈ ਗਏ। ਇੱਥੇ ਤਾਂ ਗੁੰਡਾ ਰਾਜ ਹੈ ਜੀ, ਪੁਲਿਸ ਦਾ ਕੋਈ ਨਹੀਂ ਪੁੱਛਦਾ, ਸਰਕਾਰ 'ਚ ਨਹੀਂ ਕੋਈ ਪੁੱਛਦਾ ਜੀ। ਹਾਂ, ਕੋਈ ਨਹੀਂ ਪੁੱਛਦਾ, ਚੱਕ ਕੇ ਤੁਹਾਨੂੰ ਥਾਣੇ ਸੁੱਟ ਦਿੰਦੇ ਨੇ। ਸਾਡੇ ਸੱਤ ਇਕਵੰਜਾ ਕਰਾ ਜੇਲ੍ਹ ਭੇਜਤੇ ਜੀ। ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨੂੰ ਕੁਛ ਨਹੀਂ ਕਿਹਾ, ਤਾਂ ਵੀ ਸੱਤ ਇਕਵੰਜਾ ਕਰਤੀ ਜੀ।
ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਇੱਕ ਪੰਚਾਇਤ ਮੈਂਬਰ ਗੁਰਜੰਟ ਸਿੰਘ ਜੀ, ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ।
ਉਹ ਵੀ ਪਿੰਡ ਦੇ ਨੇ?
ਹਾਂ, ਉਹ ਵੀ ਪਿੰਡ ਦੇ ਹੀ ਨੇ ਜੀ। ਉਹ ਉੱਦਣ ਦੇ ਇੰਨੇ ਡਰੇ ਹੋਏ ਨੇ ਵਿਚਾਰੇ, ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ।
ਸਰਪੰਚ ਦਾ ਕੀ ਸਟੈਂਡ ਪੱਖ ਹੈ ਇਸ ਬਾਬਤ?
ਸਰਪੰਚ ਦਾ ਸਟੈਂਡ ਪ੍ਰਵਾਸੀਆਂ ਨੂੰ ਕੱਢਣ ਚਾਹੀਦਾ ਵੀ ਇੱਥੋਂ ਚਲੇ ਜਾਣ।
ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ? ਅਸੀਂ ਵੀ ਸੰਪਰਕ ਕੀਤਾ ਕਿ
ਉਹਨਾਂ ਤੇ ਵੀ ਦਬਾਅ ਪਾਇਆ ਹੋਇਆ ਜੀ, ਡਰਾਏ ਹੋਏ ਨੇ ਸਰਪੰਚ ਵੀ ਸਾਡੇ ਪਿੰਡ ਦੇ, ਬਹੁਤ ਜ਼ਿਆਦਾ ਡਰਾਏ ਹੋਏ ਨੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਪ੍ਰਵਾਸੀ ਇੱਥੇ ਚਲੇ ਜਾਣ, ਜਿਹਦੇ ਕਿਸੇ ਨੇ ਰਹਿਣਾ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ। ਜੇ ਕੱਲ੍ਹ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ, ਕੋਈ ਵੀ ਵੀ ਹੋ ਸਕਦਾ, ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ।
ਸਾਰੇ ਪਿੰਡ 'ਚ ਹੀ ਨਹੀਂ, ਜਿੰਨੇ ਵੀ ਰਹਿੰਦੇ ਨੇ ਜਾਂ ਚਲੇ ਗਏ?
ਹਾਂ ਜੀ, ਕੁਛ ਚਲੇ ਗਏ ਜੀ, ਕੁਛ ਰਹਿੰਦੇ ਨੇ, ਧੱਕੇ ਨਾਲ ਰੱਖਦੇ ਨੇ ਵੀ ਤੁਸੀਂ ਜਾਇਓ ਨਾ, ਅਸੀਂ ਗੋਲੀ ਮਾਰ ਦਾਂਗੇ ਜੇ ਤੁਹਾਨੂੰ ਕੋਈ ਕੱਢਣ ਆਊ, ਐ ਉਹਨਾਂ ਨੂੰ ਸੇਧੀਆਂ ਦਿੰਦੇ ਨੇ ਜੀ। ਦੱਸੋ, ਸਾਡੇ ਬੰਦੇ ਨੂੰ ਇੱਕ ਨੂੰ ਅਸਲਾ ਵੀ ਕਿਹਾ, ਕਹਿੰਦਾ ਮੇਰੇ ਕੋਲ, ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲਾ, ਕਹਿੰਦਾ ਆਵੇ ਕੋਈ ਪਿੰਡ ਦਾ, ਕਹਿੰਦਾ ਅਸੀਂ ਗੋਲੀ ਮਾਰ ਦਾਂਗੇ, ਇੱਥੇ ਤੱਕ ਵੀ ਕਿਹਾ ਗਿਆ ਜੀ। ਸਾਈਡ ਬਿਜ਼ਨਸ ਬਣਾ ਲਿਆ ਜੀ। ਇੱਕ ਘਰ 'ਚ ਲਾ ਲਓ ਵੀ ਪੰਜਾਹ ਬੰਦੇ ਰਹਿੰਦੇ ਨੇ ਜੀ, ਮੀਟਰ ਲੱਗਿਆ ਹੋਇਆ ਇੱਕ, ਸਰਕਾਰ ਨੂੰ ਵੀ ਘਾਟਾ ਜੀ ਉਹ 'ਚ। ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਜਿਹੜੇ ਅੱਗੇ ਦੱਸਦੇ ਨੇ ਯੂਨਿਟਾਂ, ਮੀਟਰ ਇੱਕ ਆ, ਇੱਕ ਕਮਰੇ 'ਚ ਦਸ ਰਹਿੰਦੇ ਨੇ, ਕੋਈ ਬੰਗਲਾਦੇਸ਼ੀ ਆ, ਕੋਈ ਰੋਹਿੰਗੀ ਆ, ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਤੱਕ ਜੀ। ਜੇ ਅਸੀਂ ਇਹ ਮੰਗ ਕਰਦੇ ਹਾਂ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ।
ਪਿੰਡ ਚਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਵਸੂਲ ਹੋਈ ਸੀਗੀ ਤੇ ਜਿਨ੍ਹਾਂ ਦੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਚਹਿਲ ਦੇ ਵਿੱਚ, ਉਹਨੇ ਚਹਿਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਜਿਹੜੀ ਉਹ ਕੰਪਲੇਂਟ ਆਈ ਸੀ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਸੀ, ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੁਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਬਾਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ, ਵੀ ਜਦੋਂ ਆਪਾਂ ਕੋਈ ਪ੍ਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗੇ ਆ, ਵੀ ਕੀ ਡੂਜ਼ ਨੇ ਕੀ ਡੋਂਟਸ ਨੇ, ਆਪਾਂ ਉਹਨਾਂ ਤੋਂ ਬਹਿ ਕੇ ਉਹਨਾਂ ਦਾ ਹੱਲ ਕਰਵਾ ਦਾਂਗੇ।
ਕੋਈ ਵੈਰੀਫਿਕੇਸ਼ਨ ਕਰਵਾਈ ਸੀਗੀ ਜੋ ਉਹਨਾਂ ਦੀ?
ਪ੍ਰਵਾਸੀ ਜਿਹੜੇ ਰੱਖੇ ਨੇ ਉੱਥੇ?
ਹਾਂਜੀ, ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਸੀਗੀ, ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿਨ੍ਹਾਂ ਦੇ ਓਨਰ ਨੇ, ਉਹਨਾਂ ਨੂੰ ਵੀ ਸਖਤ ਹਦਾਇਤ ਕੀਤੀ ਹੈ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾਂ ਤੁਸੀਂ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਤੋਂ ਬਿਨਾਂ ਜਿਹੜਾ ਕੋਈ ਵੀ ਇਹ ਅਲਾਉ ਨਹੀਂ ਕੀਤਾ ਜਾਵੇ।
ਉਹ ਪਿੰਡ ਵਾਸੀ ਕਹਿ ਰਹੇ ਨੇ ਵੀ ਮਾਹੌਲ ਖਰਾਬ ਕਰ ਰਹੇ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਗਾਲਾਂ ਵਗੈਰਾ ਜਾਂ ਹੁੱਲੜਬਾਜ਼ੀ ਕਰਦੇ ਨੇ।
ਨਹੀਂ, ਇਹ ਦੇਖੋ, ਇਸ ਸੰਬੰਧ ਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕੋਈ ਵੀ ਰਿਟਰਨ ਦੇ ਵਿੱਚ ਇਹੋ ਜਿਹੀ ਕੰਪਲੇਂਟ ਜਿਹੜੀ ਨਹੀਂ ਮਸੂਲ ਹੋਈ।
ਸੋ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਸੀਗੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਉਹ ਜਿਹੜੀ ਰਿਟਨ ਕੰਪਲੇਂਟ ਆ ਸਾਨੂੰ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ? ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ?
ਇਹ ਪਰਚੇ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਈ, ਤੋਂ ਸਿਰਫ ਜਿਹੜੇ ਜਿਨ੍ਹਾਂ ਦੇ ਅਗੇਂਸਟ ਕੰਪਲੇਂਟ ਆਈ ਸੀਗੀ ਤੇ ਉਹਨਾਂ ਦੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਏ।
ਜਿਵੇਂ ਦਸ ਪਿੰਡਾਂ ਦੇ ਵੱਲੋਂ ਇਹ ਕੀਤਾ ਗਿਆ ਸੀ, ਅਲੱਗ-ਅਲੱਗ ਦਸ ਪਿੰਡਾਂ ਵੱਲੋਂ ਮਤਾ ਪਾਇਆ ਗਿਆ।
ਨਹੀਂ, ਸਾਡੇ ਕੋਲ ਜਿਹੜੀ ਕੰਪਲੇਂਟ ਸਿਰਫ ਚਹਿਲ ਪਿੰਡ ਤੋਂ ਆਈ ਸੀ ਜੀ, ਤੇ ਇਸ ਤੋਂ ਬਿਨਾਂ ਹੋਰ ਕਿਸੇ ਪਿੰਡ ਦੀ ਭਾਦਸੋਂ ਥਾਣੇ ਦੇ ਏਰੀਏ ਵਿੱਚ ਜਿੰਨੇ ਵੀ ਪਿੰਡ ਨੇ, ਚਹਿਲ ਪਿੰਡ ਤੋਂ ਬਿਨਾਂ ਕੋਈ ਕੰਪਲੇਂਟ ਨਹੀਂ।